ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਆਸਮਾਟ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਬਹੁਤ ਹੀ ਪਿਆਰਾ ਤੇ ਬਹੁਤ ਸੌਖਾ ਜਿਹਾ ਡਿਜ਼ਾਈਨ ਲੈ ਕੇ ਇਹ ਵਾਲਾ ਡਿਜ਼ਾਈਨ ਜਿਹੜਾ ਥੋੜਾ ਬਸ ਸਮਝਣ ਦੀ ਜ਼ਰੂਰਤ ਹੈ ਬਿਲਕੁਲ ਸੌਖਾ ਆ ਪਰ ਜੇਕਰ ਆਪਾਂ ਇਹਨੂੰ ਮਤਲਬ ਬਿਨਾਂ ਸਮਝੇ ਪਾਵਾਂਗੇ ਤਾਂ ਡਿਜ਼ਾਈਨ ਜਿਹੜਾ ਸਾਡੇ ਕੋਲ ਗਲਤ ਹੀ ਹੁੰਦਾ ਜਾਏਗਾ ਇਸ ਤਰ੍ਹਾਂ ਦਾ ਹੀ ਡਿਜ਼ਾਈਨ ਹੈ ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਬਿਨਾਂ ਕਿਸੇ ਦੇ ਦੱਸੇ ਡਿਜ਼ਾਈਨ ਕੋਈ ਨਹੀਂ ਬਣਾ ਸਕਦਾ ਕੋਈ ਵੀ ਵੇਖ ਕੇ ਉਸਨੂੰ ਕਾਪੀ ਨਹੀਂ ਕਰ ਸਕਦਾ ਬਹੁਤ ਸੋਹਣਾ ਤੇ ਸੌਖਾ ਜਿਹਾ ਡਿਜ਼ਾਈਨ ਹੈ ਤੇ ਬਣਿਆ ਹੋਇਆ ਬਹੁਤ ਹੀ ਪਿਆਰਾ ਲੱਗਦਾ ਹੈ ਬਣਿਆ ਹੋਇਆ ਬਿਲਕੁਲ ਰੈਡੀमेड ਦੀ ਤਰ੍ਹਾਂ ਇਹ ਡਿਜ਼ਾਈਨ ਲੱਗਦਾ ਤੇ ਚਾਰ-ਚਾਰ ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਕੁੰਡੇ ਪਾ ਲੈਣੇ ਨੇ ਚਾਰ-ਚਾਰ ਦੇ ਹਿਸਾਬ ਨਾਲ ਕੁੰਡੇ ਪਾ ਕੇ ਦੋ ਕੁੰਡੇ ਵਾਧੂ ਪਾ ਲੈਣੇ ਨੇ ਦੋ ਕੁੰਡਿਆਂ ਤੇ ਡਿਜ਼ਾਈਨ ਬਣਦਾ ਇਸ ਤਰ੍ਹਾਂ ਦੋ-ਦੋ ਕੁੰਡਿਆਂ ਤੇ ਡਿਜ਼ਾਈਨ ਬਣਦਾ ਜਾਂਦਾ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ ਬਹੁਤ ਹੀ ਸੌਖਾ ਤੇ ਬਹੁਤ ਸਿੰਪਲ ਜਿਹਾ ਡਿਜ਼ਾਈਨ ਹੈ ਤੇ ਚਾਰ ਸਲਾਈਆਂ ਦਾ ਡਿਜ਼ਾਈਨ ਹੈ ਤੇ ਸਿੱਧੀ ਸਾਈਡ ਤੋਂ ਵੀ ਬੰਨਣਾ ਹੈ ਤੇ ਉਲਟੀ ਸਾਈਡ ਤੋਂ ਦੋਨਾਂ ਸਾਈਡਾਂ ਤੋਂ ਇਹ ਚਮਾਂ ਸਲਾਈਆਂ ਦੇ ਵਿੱਚ ਹੀ ਡਿਜ਼ਾਈਨ ਬੰਨਣਾ ਹੈ ਬਹੁਤ ਹੀ ਸੋਹਣਾ ਲੱਗਦਾ ਹੈ ਡਿਜ਼ਾਈਨ ਬਣਿਆ ਹੋਇਆ ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ ਤੇ ਇਹ ਜਿਹੜਾ ਡਿਜ਼ਾਈਨ ਹੈ ਇਸ ਨੂੰ ਆਪਾਂ ਸਕੀਵੀ ਤੇ ਪਾਵਾਂਗੇ ਤੇ ਬਹੁਤ ਹੀ ਪਿਆਰਾ ਲੱਗੇਗਾ ਇਹ ਵਾਲਾ ਡਿਜ਼ਾਈਨ ਇਹ ਨੀਚੇ ਵੱਡਾ ਸਾਰਾ ਬਾਰਡਰ ਬਣਾ ਕੇ ਉੱਪਰ ਤੁਸੀਂ ਇਹ ਵਾਲਾ ਡਿਜ਼ਾਈਨ ਬਾਓ ਤੇ ਡਿਜ਼ਾਈਨ ਬੰਦਦਾ ਜੀ ਵੀ ਥੋੜਾ ਮਤਲਬ ਸਟ੍ਰੈਚ ਵਾਲਾ ਬੰਦਦਾ ਆ ਥੋੜਾ ਫਲੈਕਸੀਬਲ ਜਿਹਾ ਡਿਜ਼ਾਈਨ ਬੰਦਦਾ ਇਹ ਟਾਈਟ ਬਿਲਕੁਲ ਨਹੀਂ ਬੰਦਦਾ ਤੇ ਬਹੁਤ ਹੀ ਸੋਹਣਾ ਲੱਗਦਾ ਹੈ ਬਣਿਆ ਹੋਇਆ ਵਾਈਟ ਕੋਟੀ ਤੇ ਪਿਆ ਹੋਇਆ ਬਹੁਤ ਹੀ ਪਿਆਰਾ ਲੱਗੇਗਾ ਤੇ ਬਸ ਥੋੜਾ ਜਿਹਾ ਧਿਆਨ ਨਾਲ ਬਣਾਉਣਾ ਪੈਂਦਾ ਹੈ ਡਿਜ਼ਾਈਨ ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਏਗਾ ਤੇ ਡਿਜ਼ਾਈਨ ਬਣਾਉਣ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ ਕਮੈਂਟ ਕਰਕੇ ਦੱਸਣਾ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਾ ਹੈ ਤੇ ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ ਡਿਜ਼ਾਈਨ ਦੀ ਪਹਿਲੀ ਸਲਾਈ ਹੈ ਸਿੱਧੇ ਪਾਸੇ ਉਹ ਪਹਿਲਾ ਕੁੰਡਾ ਉਤਾਰ ਲਵਾਂਗੇ ਦੋ ਕੁੰਡੇ ਸਿੱਧੇ ਬਣਾ ਲੈਣੇ ਇਸ ਤਰ੍ਹਾਂ ਸਿੰਪਲ ਦੋ ਕੁੰਡੇ ਸਿੱਧੇ ਬਣਾ ਲਏ ਹੁਣ ਇਹ ਜਿਹੜੇ ਦੋ ਕੁੰਡੇ ਆ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਬੈਕ ਲੂਪ ਦੇ ਨਾਲ ਬਣਾਉਣਾ ਹੈ ਦੋਵਾਂ ਨੂੰ ਬਣਾ ਲਿਆ ਬੈਕ ਲੂਪ ਦੇ ਨਾਲ ਫਿਰ ਇਹ ਜਿਹੜਾ ਫਰਸਟ ਵਾਲਾ ਕੁੰਡਾ ਇਹਨੂੰ ਆਪਾਂ ਦੁਬਾਰਾ ਫੇਰ ਇੱਕ ਵਾਰੀ ਇਸ ਤਰ੍ਹਾਂ ਕਰਕੇ ਬੁਣ ਲੈਣਾ ਇਹ ਦੋ ਤੋਂ ਫਿਰ ਸਾਡੇ ਦੋ ਹੀ ਰਹਿ ਗਏ ਇਹ ਹੀ ਚਾਰ ਕੁੰਡੇ ਪੂਰੀ ਸਲਾਈ ਦੇ ਵਿੱਚ ਰਿਪੀਟ ਕਰਨੇ ਆ ਫਿਰ ਦੋ ਕੁੰਡੇ ਸਿੱਧੇ ਫਿਰ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਇਕੱਠੇ ਲਵਾਂਗੇ ਬੈਕ ਲੂਪ ਦੇ ਨਾਲ ਇਸ ਤਰ੍ਹਾਂ ਸਿੱਧਾ ਬਣਾ ਲਿਆ ਜਿਹੜਾ ਆ ਪਹਿਲੇ ਵਾਲਾ ਕੁੰਡਾ ਹੈ ਇਹਨੂੰ ਦੁਬਾਰਾ ਇਸ ਤਰ੍ਹਾਂ ਚੁੱਕ ਕੇ ਤੇ ਇੱਕ ਵਾਰ ਫੇਰ ਬੁਣ ਦਵਾਂਗੇ ਕੋਈ ਵੀ ਕੁੰਡਾ ਘਟਿਆ ਨਹੀਂ ਦੋ ਤੋਂ ਦੋ ਹੀ ਰਹਿ ਗਏ ਫਿਰ ਦੋ ਕੁੰਡੇ ਸਿੱਧੇ ਫਿਰ ਦੋ ਕੁੰਡਿਆਂ ਨੂੰ ਫੇਰ ਆਪਾਂ ਇਸੇ ਤਰ੍ਹਾਂ ਕਰਾਂਗੇ ਤੇ ਇਸ ਡਿਜ਼ਾਈਨ ਨੂੰ ਥੋੜੀ ਜੀ ਤੁਸੀਂ ਮੋਟੀ ਵੂਲ ਨਾਲ ਬਣਾਓਗੇ ਤੇ ਜ਼ਿਆਦਾ ਸੋਹਣਾ ਲੱਗੇਗਾ ਬ੍ਰੀਕ ਵੂਲ ਤੇ ਇੰਨਾ ਸੋਹਣਾ ਨਹੀਂ ਲੱਗਦਾ ਮੋਟੀ ਬੂਲ ਤੇ ਜ਼ਿਆਦਾ ਸੋਹਣਾ ਲੱਗਦਾ ਲਾਸਟ ਵਾਲੇ ਦੋ ਕੁੰਡੇ ਫਿਰ ਸਿੱਧੇ ਬਣਾ ਲਾਂਗੇ ਤੇ ਇੱਥੇ ਆ ਇੱਕ ਵਾਧੂ ਹੈ ਇਹਨੂੰ ਆਪਾਂ ਕਟਾ ਦੇਣੇ ਆ ਦੋ ਤੋਂ ਇੱਕ ਕਰ ਦਿੰਨੇ ਇਸ ਤਰ੍ਹਾਂ ਕਰਕੇ ਪਹਿਲੀ ਸਲਾਈ ਬਣ ਗਈ ਆ ਹੁਣ ਉਲਟੀ ਸਲਾਈ ਤੇ ਤੁਸੀਂ ਧਿਆਨ ਦੇਣਾ ਹੈ ਉਲਟੀ ਸਲਾਈ ਕਿਵੇਂ ਬਣਾਉਣੀ ਆ ਬਸ ਇਹੀ ਵੇਖਣ ਵਾਲੀ ਚੀਜ਼ ਆ ਇਹ ਦੋ ਕੁੰਡੇ ਜਿਹੜੇ ਆਪਾਂ ਸਿੱਧੇ ਬਣਾਏ ਸੀ ਇਹਨਾਂ ਨੂੰ ਆਪਾਂ ਕੁਛ ਨਹੀਂ ਕੀਤਾ ਜਿਹੜੇ ਇਹ ਵਾਲੇ ਦੋ ਕੁੰਡੇ ਇਹਨਾਂ ਨੂੰ ਆਪਾਂ ਇਕੱਠਿਆਂ ਬਣਿਆ ਸੀ ਹੁਣ ਵੇਖੋ ਕੀ ਕਰਨਾ ਹੈ ਪਹਿਲਾ ਕੁੰਡਾ ਉਤਾਰ ਲਿਆ ਜਿਹੜੇ ਦੋ ਕੁੰਡੇ ਸਿੰਪਲ ਹੀ ਬਣਾਏ ਸੀ ਇਹਨਾਂ ਨੂੰ ਇਧਰੋਂ ਆਪਾਂ ਉਲਟੇ ਬਣਾ ਲੈਣਾ ਹੁਣ ਇੱਥੇ ਆਪਾਂ ਇਹ ਕਿਸ ਤਰ੍ਹਾਂ ਕਰਕੇ ਜਾਲੀ ਪਾ ਲੈਣੀ ਹੈ ਜਿਹੜੇ ਇਹ ਦੋ ਕੁੰਡੇ ਆਪਾਂ ਇਕੱਠੇ ਬੁਨੇ ਸੀ ਜਾਲੀ ਪਾ ਕੇ ਇਹ ਵਾਲੇ ਦੋ ਕੁੰਡਿਆਂ ਨੂੰ ਫੇਰ ਆਪਾਂ ਇਸ ਤਰੀਕੇ ਦੇ ਨਾਲ ਇਕੱਠੇ ਬੁਨ ਦੇਣਾ ਦੋ ਤੋਂ ਇੱਕ ਕਰ ਦੇਣਾ ਫਿਰ ਦੋ ਕੁੰਡੇ ਉਲਟੇ ਸਿੰਪਲ ਫਿਰ ਇੱਥੇ ਜਾਲੀ ਪਾਵਾਂਗੇ ਫਿਰ ਅੱਗੇ ਸਾਡੇ ਹੋਰ ਡਿਜ਼ਾਈਨ ਵਾਲੇ ਕੁੰਡੇ ਆਗੇ ਫਿਰ ਆਪਾਂ ਇਹਨਾਂ ਨੂੰ ਦੋ ਤੋਂ ਇੱਕ ਕਰ ਦੇਣਾ ਫਿਰ ਦੋ ਕੁੰਡੇ ਉਲਟੇ ਫਿਰ ਜਾਲੀ ਪਾਵਾਂਗੇ ਫਿਰ ਇਹ ਵਾਲੇ ਦੋ ਕੁੰਡਿਆਂ ਤੋਂ ਇੱਕ ਕਰ ਦਾਂਗੇ ਫਿਰ ਦੋ ਕੁੰਡੇ ਉਲਟੇ ਤੇ ਲਾਸਟ ਵਾਲਾ ਕੁੰਡਾ ਵੀ ਉਲਟਾ ਇਸ ਤਰ੍ਹਾਂ ਕਰਕੇ ਦੋ ਸਲਾਈਆਂ ਬਣ ਗਈਆਂ ਹੁਣ ਤੀਸਰੀ ਸਲਾਈ ਵੇਖੋ ਬਣਾਉਣ ਵਿੱਚ ਬਹੁਤ ਹੀ ਸੌਖਾ ਹੈ ਡਿਜ਼ਾਈਨ ਤੀਸਰੀ ਸਲਾਈ ਵੇਖੋ ਕਿਵੇਂ ਬਣਾਉਣੀ ਆ ਇਹ ਜਿਹੜੇ ਦੋ ਕੁੰਡੇ ਆ ਪਹਿਲਾਂ ਆਪਾਂ ਇਹਨਾਂ ਨੂੰ ਸਿੰਪਲ ਹੀ ਬਣਾ ਲਿਆ ਸੀ ਹੁਣ ਆਪਾਂ ਕੀ ਕਰਾਂਗੇ ਪਹਿਲਾ ਕੁੰਡਾ ਉਤਾਰ ਲਿਆ ਫਿਰ ਇਹ ਜਿਹੜੇ ਦੋ ਕੁੰਡੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਇਕੱਠੇ ਬੁਣਾਂਗੇ ਬੈਕ ਲੂਪ ਦੇ ਨਾਲ ਇਕੱਠੇ ਬੁਣਨ ਤੋਂ ਬਾਅਦ ਇਹ ਜਿਹੜਾ ਇੱਕ ਕੁੰਡਾ ਪਹਿਲਾਂ ਵਾਲਾ ਇਹਨੂੰ ਆਪਾਂ ਫਿਰ ਦੁਬਾਰਾ ਬੁਣ ਲੈਣਾ ਅਗਲੇ ਦੋ ਕੁੰਡੇ ਸਿੱਧੇ ਇਹ ਕਹ ਜਾਲੀ ਵਾਲਾ ਸੀ ਇੱਕ ਦੂਸਰਾ ਕੁੰਡਾ ਦੋਨੇ ਸਿੱਧੇ ਬਣਾਤੇ ਫਿਰ ਇਹ ਜਿਹੜੇ ਦੋ ਕੁੰਡੇ ਇਹਨਾਂ ਨੂੰ ਫਿਰ ਆਪਾਂ ਬੈਕ ਲੂਪ ਦੇ ਨਾਲ ਬਣਾਉਣਾ ਤੇ ਇਹਨੂੰ ਫਿਰ ਆਪਾਂ ਚੁੱਕ ਕੇ ਇੱਕ ਵਾਰ ਦੁਬਾਰਾ ਬਣਾ ਦੇਣਾ ਦੋ ਤੋਂ ਦੋ ਹੀ ਲੱਗੇ ਦੋ ਕੁੰਡੇ ਫਿਰ ਸਿੱਧੇ ਫਿਰ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਇਕੱਠੇ ਬਣਾਵਾਂਗੇ ਫਿਰ ਇੱਕ ਵਾਰ ਪਹਿਲੇ ਵਾਲੇ ਕੁੰਡੇ ਨੂੰ ਫਿਰ ਬੁਣ ਲੈਣਾ ਫਿਰ ਦੋ ਕੁੰਡੇ ਸਿੱਧੇ ਫਿਰ ਆ ਜਿਹੜੇ ਦੋ ਕੁੰਡੇ ਇਹਨਾਂ ਨੂੰ ਇਸ ਤਰ੍ਹਾਂ ਇਕੱਠੇ ਬੁੰਨਾ ਪਹਿਲੋ ਤੇ ਜਿਹੜਾ ਫਸਟ ਵਾਲਾ ਕੁੰਡਾ ਹੈ ਇਹਨੂੰ ਫੇਰ ਦੁਬਾਰਾ ਬੁੰਦਣਾ ਫਿਰ ਇੱਕ ਕੁੰਡਾ ਸਿੱਧਾ ਹੁਣ ਚੌਥੀ ਸਲਾਈ ਦੇ ਵਿੱਚ ਤੁਸੀਂ ਕੀ ਕਰਨਾ ਪਹਿਲਾ ਕੁੰਡਾ ਉਤਾਰ ਲਿਆ ਫਿਰ ਇੱਥੇ ਸਟਾਰਟਿੰਗ ਤੇ ਹੀ ਆਪਾਂ ਇੱਕ ਜਾਲੀ ਪਾਉਣੀ ਆ ਜਾਲੀ ਪਾ ਲਈ ਦੋ ਕੁੰਡਿਆਂ ਤੋਂ ਇੱਕ ਗੁੰਡਾ ਕਰਤਾ ਫਿਰ ਦੋ ਗੁੰਡੇ ਉਲਟੇ ਫੇ ਜਾਲੀ ਪਾ ਲਈ ਦੋ ਗੁੰਡਿਆਂ ਤੋਂ ਫਿਰ ਇੱਕ ਗੁੰਡਾ ਕਰਤਾ ਜਿਹੜੇ ਗੁੰਡੇ ਨੂੰ ਆਪਾਂ ਇਧਰੋ ਡਿਜ਼ਾਈਨ ਬਣਾਉਣਾ ਉਸੇ ਨੂੰ ਆਪਾਂ ਇਧਰੋ ਕਟਾਉਣਾ ਫਿਰ ਇਸ ਤੋਂ ਬਾਅਦ ਦੋ ਗੁੰਡੇ ਉਲਟੇ ਫਿਰ ਜਾਲੀ ਪਾ ਲਈ ਕਟਾਉਣ ਤੋਂ ਪਹਿਲਾਂ ਜਾਲੀ ਪਾਉਣੀ ਹੈ ਫਿਰ ਦੋ ਗੁੰਡਿਆਂ ਤੋਂ ਇੱਕ ਗੁੰਡਾ ਫਿਰ ਦੋ ਗੁੰਡੇ ਉਲਟੇ ਫਿਰ ਜਾਲੀ ਪਾਉਣੀ ਆ ਫਿਰ ਦੋ ਗੁੰਡਿਆਂ ਤੋਂ ਇੱਕ ਕੁੰਡਾ ਲਾਸਟ ਵਾਲਾ ਕੁੰਡਾ ਜਿਹੜਾ ਨੂੰ ਆਪਾਂ ਸਿੱਧਾ ਬਣਾ ਲੈਣਾ ਇਸ ਤਰ੍ਹਾਂ ਕਰਕੇ ਸਾਡੀਆਂ ਚਾਰ ਸਲਾਈਆਂ ਬਣ ਗਈਆਂ ਵੇਖੋ ਚਾਰ ਸਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਐਵੇਂ ਦਾ ਲੱਗਦਾ ਬਿਲਕੁਲ ਲੱਗਦਾ ਜਿਵੇਂ ਛੋਟਾ ਛੋਟਾ ਡਿਜ਼ਾਈਨ ਬਣ ਰ ਗਿਆ ਤੇ ਜਦੋਂ ਆਪਾਂ ਇਸ ਨੂੰ ਅੱਗੇ ਤੋਂ ਅੱਗੇ ਬਣਾਵਾਂਗੇ ਤੇ ਇਹ ਡਿਜ਼ਾਈਨ ਜਿਹੜਾ ਸਾਡਾ ਇਸ ਤਰੀਕੇ ਨਾਲ ਬਣੇਗਾ ਬਿਲਕੁਲ ਜਾਲ ਦੀ ਤਰ੍ਹਾਂ ਉੱਪਰ ਉੱਪਰ ਲੱਗਦਾ ਹੈ ਡਿਜ਼ਾਈਨ ਬਹੁਤ ਹੀ ਪਿਆਰਾ ਲੱਗਦਾ ਬੜਾ ਸਟ੍ਰੈਚੇਬਲਾ ਡਿਜ਼ਾਈਨ ਹੈ ਅਸਕੀਆਂ ਤੇ ਪਾਉਣ ਲਈ ਸਪੈਸ਼ਲ ਡਿਜ਼ਾਈਨ ਹੈ ਇਹ ਤੇ ਕਿਸੇ ਵੀ ਕਲਰ ਤੇ ਪਾਓਗੇ ਤੇ ਬਹੁਤ ਹੀ ਸੋਹਣਾ ਇਸ ਤਰ੍ਹਾਂ 2-3 ਤਰ੍ਹਾਂ ਨਾਲ ਇਹ ਨਜ਼ਰ ਆਉਂਦਾ ਜਦੋਂ ਆਪਾਂ ਇਹਨੂੰ ਇਧਰ ਸਾਈਡ ਦੇਖਦੇ ਆਂ ਤੇ ਇਹ ਜਿਗਜੈਗ ਵਾਂਗੂ ਨਜ਼ਰ ਆਉਂਦਾ ਜਦੋਂ ਆਪਾਂ ਇਹਨੂੰ ਐਸ ਸਾਈਡ ਤੋਂ ਇਸ ਤਰ੍ਹਾਂ ਕਰਕੇ ਦੇਖਦੇ ਆਂ ਤੇ ਐ ਵੇਖੋ ਇਹਦੇ ਬਾਕਸ ਬਣੇ ਨਜ਼ਰ ਆਉਂਦੇ ਜਿਵੇਂ ਆ ਇਹ ਸਾਰੇ ਬਾਕਸ ਬਣੇ ਨਜ਼ਰ ਆਉਂਦੇ ਆ ਤੇ ਇਧਰ ਸਾਈਡ ਤੋਂ ਦੇਖਦੇ ਆਂ ਤੇ ਇਹ ਥੋੜਾ ਹੋਰ ਤਰੀਕੇ ਨਾਲ ਨਜ਼ਰ ਆਉਂਦਾ ਬਹੁਤ ਹੀ ਪਿਆਰਾ 3D ਡਿਜ਼ਾਈਨ ਆ ਤੇ ਵੇਖਣ ਵਿੱਚ ਵੀ ਬਹੁਤ ਸੋਹਣਾ ਲੱਗਦਾ ਆ ਤੇ ਸਵੈਟਰ ਤੇ ਬਣਿਆ ਹੋਇਆ ਵੀ ਬਹੁਤ ਹੀ ਪਿਆਰਾ ਲੱਗੇਗਾ ਤੇ ਬਣਾਉਣ ਵਿੱਚ ਵੀ ਕਿੰਨਾ ਸੌਖਾ ਹੈ ਤੁਸੀਂ ਵੇਖ ਹੀ ਲਿਆ ਆ ਤੇ ਜੇਕਰ ਤੁਹਾਨੂੰ ਵੀ ਇਹ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਚੈਨਲ ਤੇ ਨਵੇਂ ਆਏ ਜਿੱਤੇ ਸਬਸਕ੍ਰਾਈਬ ਕਰ ਦੇਣਾ ਮਿਲਦੇ ਆਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ